ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਘੱਲ ਖੁਰਦ ਦੇ ਵਿੱਚ। ਘੱਲ ਖੁਰਦ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਿਰੋਜ਼ਪੁਰ ਦਾ ਮਾਨਮੱਤਾ ਨਗਰ ਆ, ਤੇ ਇਹ ਪਿੰਡ ਜਿਹੜਾ ਰਹਿ ਜਾਂਦਾ ਜਦੋਂ ਤੁਸੀਂ ਤਲਵੰਡੀ ਭਾਈ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ ਤਾਂ ਉਸ ਰੋਡ ਦੇ ਉੱਤੇ ਜਿਹੜਾ ਮਿੱਤਰੋ ਇਹ ਪਹਿਲਾ ਪਿੰਡ ਆਉਂਦਾ ਵਾ, ਜਿਹੜਾ ਠੇਠਰ ਕਲਾਂ ਵਾਲਾ ਤੇ ਹਕੂਮਤ ਵਾਲੇ ਵਾਲਾ ਜਿਹੜਾ ਗੇਟ ਦੋਵੇਂ ਪਾਰ ਕਰਕੇ ਜਿੱਥੇ ਪਰਾਲੀ ਵਾਲੀ ਫੈਕਟਰੀ ਬਣੀ ਹੋਈ, ਉਦੋਂ ਗਾਂਹ ਜਦੋਂ ਪੁਲ ਚੜ੍ਹਦੇ ਆ ਤਾਂ ਉਹ ਜਿਹੜਾ ਪੁਲ ਘੱਲ ਖੁਰਦ ਪਿੰਡ ਵਾਲਾ ਵਾ ਮਿੱਤਰੋ। ਰੱਮੀ ਬਾਈ ਦੇ ਕੋਲੇ ਅੱਜ ਆਏ ਹੋਏ ਆ। ਦੋ ਜਾਨਵਰ, ਸੌਰੀ ਤਿੰਨ ਜਾਨਵਰ ਤੁਹਾਨੂੰ ਵਿਖਾਉਣੇ ਆ। ਤਿੰਨਾਂ ਜਾਨਵਰ ਹੀ ਆ ਜਿਹੜੇ, ਦੋ ਤਾਂ ਮਈਆਂ ਬਿਲਕੁਲ, ਇੱਕ ਦਾ ਮੈਂ ਤਿਆਰ ਪਰ ਤਿਆਰ ਸੂ ਕੇ ਹੀ ਹਟੀ ਆ ਹਜੇ, ਬੱਚਾ ਮਗਰ ਕੱਟੀ, ਇੱਕ ਨੀਲੀ ਰਾਵੀ ਦੀ ਦੋਂਦੀ ਕੱਟੀ। ਕਰਦੇ ਗੱਲਬਾਤ ਆਪਾਂ, ਆਜੋ ਵੀਰੇ ਇੱਧਰ ਹੀ। ਰੱਮੀ ਬਾਈ, ਸਤਿ ਸ਼੍ਰੀ ਅਕਾਲ ਰੱਮੀ ਵੀਰ ਜੀ, ਕੀ ਹਾਲ ਆ ਵੱਡੇ ਭਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਵਧੀਆ ਜੀ।
ਸਿਹਤਾਂ ਘਰ ਪਰਿਵਾਰ ਵੀਰੇ ਓਕੇ ਆ ਘਰ ਬਾਰ ਸਾਰੇ?
ਹਾਂਜੀ ਹਾਂਜੀ ਵਧੀਆ।
ਤੇ ਰੱਮੀ ਬਾਈ ਜਿਹੜੀ ਕੱਟੀ ਆ ਇਹ ਕਿਹੜੇ ਸੀਮਨ ਦੀ ਆ ਵੀਰੇ?
ਹਾਂਜੀ। ਇਹ ਬਾਈ ਬਾਬਰਵਾਨਾ ਦਾ ਬੱਚਾ ਆਪਣੇ ਪਿੰਡ ਸੀਗਾ ਝੋਟਾ।
ਜੀ ਠੀਕ ਆ, ਠੀਕ ਆ,
ਹਾਂ, ਡਾਇਰੈਕਟ ਉਹਦਾ ਸੀਗਾ, ਉਹਦੀ ਇਹ ਕੱਟੀ ਆ ਗਾਂ, ਪੋਤੀ ਆ ਉਹਦੀ ਬਾਬਰਵਾਨ ਦੀ।
ਉਹਦੀ ਪੋਤੀ ਹੈਗਾ।
ਹਾਂਜੀ ਹਾਂਜੀ।
ਤੇ ਇਹ ਦੰਦੋਂ ਕਿਵੇਂ ਹੋ ਗਈ ਵੀਰੇ?
ਦੋ ਦੋ ਵਾਲੇ ਦੰਦ ਚੱਕਦੀ ਆ ਹਜੇ।
ਦੋ ਵਾਲੇ ਦੰਦ ਚੱਕਦੀ ਆ, ਕੋਈ ਬਣੀ ਬੁਣੀ ਹੋਊਗੀ ਕਿ ਨਹੀਂ ਹਜੇ?
ਨਹੀਂ ਬਣੀ ਨਹੀਂ ਬਈ, ਇਹ ਪਰਸੋਂ ਤਾਰਾਂ ਕਰਦੀ ਸੀ ਪਰ ਆਪਾਂ ਨਹੀਂ ਬਣਵਾਈ।
ਠੀਕ ਠੀਕ ਆ ਵੀਰੇ।
ਖੁੱਲ ਕੇ ਫੀਡ।
ਮੂੰਹ ਮਾ ਬਹੁਤ ਸੋਹਣਾ ਹਨਾ ਕੱਟੀ ਦਾ, ਹੂੰ ਝੋਲੀ ਝਾਲੀ ਚੰਗੀ ਆ।
ਹਾਂ, ਬਹੁਤ ਸੋਹਣੀ ਕੱਟੀ, ਥਣ ਥੁਣ ਵੀ ਬਹੁਤ ਸੋਹਣੇ, ਸਾਰੀ ਚੰਗੀ ਆ। ਹਾਂਜੀ।
ਤੇ ਬਾਈ ਰਮੀ ਕੀ ਰੇਟ ਰਹੂਗਾ ਵੀਰੇ ਇਹਦਾ?
ਇਹਦਾ ਪੰਤਾਲੀ ਹਜ਼ਾਰ ਰੁਪਈਆ ਜੀ।
ਪੰਤਾਲੀ ਹਜ਼ਾਰ ਰੁਪਏ ਮਾਨਤਾਨ ਹੋ ਜੂ ਇਹਦੇ।
ਹਾਂਜੀ, ਮਾੜਾ ਮੋਟਾ ਮਾਨਤਾਨ ਹੋ ਜਾਊ।
ਠੀਕ ਆ ਵੀਰੇ। ਆ ਮੈਂ ਮੜਾ ਸਹੀ ਕਰ ਲਈ ਥੱਲੇ ਨੂੰ ਤੇ ਤੋਰੀ ਮਾੜੀ ਇਹਨੂੰ ਕੱਢੀਏ ਬਾਹਰ ਨੂੰ ਵੀਰੇ। ਲੈ ਵੀ ਮਿੱਤਰੋ ਦੋ ਦੇ ਦੰਦ ਹੋਈ ਆ ਕਰਮਾਂ ਵਾਲੀ ਹਜੇ, ਔਰ ਬਰੀਕੀ ਬਰੂਕੀ ਕੱਟੀ ਦੇ ਵਿੱਚ ਸਾਰੀ ਚੰਗੀ ਆ, ਤੁਸੀਂ ਆਪ ਵੀ ਦੇਖ ਸਕਦੇ ਆ। ਚਾਰੇ ਪੈਰ, ਮੱਥਾ, ਮੂੰਹ, ਫੇਸ ਦੀ ਕੁਆਲਿਟੀ ਜਿਹੜੀ ਉਹ ਵੀ ਚੰਗੀ ਆ ਪੂਰੀ, ਅੱਖਾਂ ਮਣਕੀ ਅੱਖ ਦੇ ਵਿੱਚ ਆ ਵੇਖ ਸਕਦੇ ਬਿਹਤਰੀਨ ਆ ਸਾਰੀ ਕਰਮਾਂ ਵਾਲੀ ਜਿੰਨੀ ਹੈਗੀ ਆ। ਹੂੰ ਠੀਕ ਆ ਬਾਈ, ਬੰਨ ਦੇ ਦੰਦ ਵੀ ਵਿਖਾ ਦਈਏ।
ਦੰਦ ਵੀ ਵਿਖਾ ਦਿੰਦੇ ਆ ਵੇ, ਆ ਵੇ, ਦੋਂਦ ਵਾਲੇ ਹਜੇ ਬਰਾਬਰ ਨਹੀਂ ਕੀਤੇ।
ਓਕੇ ਠੀਕ ਆ, ਦੋਂਦੀ ਹੋਈ ਹੈ ਬਸ, ਠੀਕ ਆ ਬਾਈ। ਹਾਂ ਬਰਾਬਰ ਨਹੀਂ ਕੀਤੇ ਹਜੇ, ਹਾਂ ਠੀਕ ਆ ਵੀਰੇ, ਓਕੇ।
ਹਾਂ
ਲੈ ਮਿੱਤਰੋ ਪੈਰਾਂ ਪੂਰਾਂ ਦੀ ਮਾਰਕਿੰਗ ਵੀ ਚੰਗੀ ਆ ਹਨਾ। ਇੱਕ ਗੱਲ ਆ, ਦੋ ਬੋਰੀਆਂ ਫੀਡ ਦੀਆਂ ਖਵਾ ਕੇ ਪੂਰਾ ਵਜਨ ਬਣ ਜੂ ਝੋਟੀ ਦਾ ਹਨਾ।
ਹਾਂ ਹਾਂ ਕੱਦ ਕੁੱਦ ਪੂਰਾ ਪਰ ਥੋੜਾ ਜਿਹਾ ਵਜਨ ਹੀ ਘੱਟ ਆ।
ਹੂੰ ਹੂੰ ਤਾਂ ਬੰਨ ਦੇ ਬਸ। ਲੈ ਵੀ ਮਿੱਤਰੋ
ਥਣ ਵੀ ਵਿਖਾ ਦੇ ਬਈ, ਥਣ ਬਹੁਤ ਸੋਹਣੇ ਝੋਲੀ।
ਵਿਖਾ ਦੇ ਵੀਰੇ, ਖਿੱਚ ਲਈ ਜ਼ੂਮ ਕਿਤੇ, ਦੇਖ ਸਕਦੇ ਹੋ ਝੋਲੀ ਝਾਲੀ ਦੀ ਵੀ ਕੱਟੀ ਕਮਾਲ ਆ ਬਾਈ। ਓਕੇ ਬਸ ਠੀਕ ਆ ਵੀਰੇ। ਦੋ ਨੰਬਰ ਤੇ ਹੁਣ ਆਪਾਂ ਤੁਹਾਨੂੰ ਜਿਹੜੀ ਮਹਿ ਵਿਖਾਉਣੀ ਆ ਇਹ ਹੈਗੀ ਆ ਗੱਭਣ। ਕਿੰਨੇ ਚਿਰ ਦੀ ਗੱਭਣ ਆ, ਕਿੰਨੇ ਚਿਰ ਦੀ ਕੱਚੀ ਆ, ਇਹਦੇ ਬਾਰੇ ਵੀ ਜਾਣਕਾਰੀ ਲੈਣ।
ਰਮੀ ਵੀਰੇ, ਇਹ ਗੱਭਣ ਆ ਬਾਈ?
ਹਾਂਜੀ ਬਾਈ, ਇਹ ਅੱਠਾਂ ਮਹੀਨੇ ਦੀ ਗੱਭਣ ਆ ਵੀਰੇ।
ਕਿੰਨੇ ਚਿਰ ਦੀ ਗੱਭਣ ਆ ਵੀਰੇ? ਅੱਠਾਂ ਮਹੀਨਿਆਂ ਦੀ। ਤੇ ਦੁੱਧ ਵਾਲੀ ਫਿਰ ਦਿੰਦੀ ਹੋਈ?
ਹਾਂਜੀ, ਤੇ ਦੁੱਧ ਢਾਈ ਕਿਲੋ ਦਿੰਦੀ ਇੱਕੇ ਟਾਈਮ, ਸੁਬਾਹ ਦੇ ਟਾਈਮ ਚੋਈ ਆ, ਸੁਬਾਹ ਪਹਾੜੇ ਤੇ ਮਿਲਦੀ ਢਾਈ ਕਿਲੋ।
ਅੱਛਾ, ਕਿੰਨਾ ਦੁੱਧ ਦੇ ਦਿੰਦੀ ਸੁਬਾਹ ਦੇ ਟਾਈਮ? ਢਾਈ, ਹਜੇ ਵੀ ਮਿਲਦੀ ਆ ਫਿਰ ਜਾਣੀ।
ਹਾਂਜੀ, ਹਜੇ ਵੀ ਇੱਕ ਤਾਂ ਅਗਲਾ ਕਹਿੰਦਾ ਲੰਮਾ ਸਮਾਂ ਦਿੰਦੀ ਹੈ, ਇਹ ਮੰਨ ਲਾ ਹੁਣ ਆਪਾਂ ਅੱਖਾਂ ਦੇ ਸਾਹਮਣੇ ਹੀ ਆ।
ਹਾਂ, ਇਹਦੀ ਤਾਂ ਫਿਰ ਸਾਹਮਣੇ ਹੀ ਆ ਸਾਰਾ ਕੁਝ। ਹਾਂ, ਤੇ ਇਹ ਕਿੰਨੇ ਦੀ ਦੇ ਦਈਏ ਰਮੀ ਬਾਈ?
ਹਾਂਜੀ, ਇਹ ਮੱਝ ਦੇ ਦਿਆਂਗੇ ਆਪਾਂ ਜੀ ਪੈਂਹਠ ਹਜ਼ਾਰ ਦੀ।
ਪੈਂਹਠ ਹਜ਼ਾਰ ਦੀ। ਮਾਨਤਾਨ ਹੋ ਜੂ ਉਹਦੇ ਵਿੱਚੋਂ?
ਹਾਂਜੀ, ਮਾਨਤਾਨ ਕਰ ਦਿਆਂਗੇ।
ਠੀਕ ਹੈ, ਕੱਢੀ ਬਾਹਰੋਂ ਵੀਰੇ। ਲੈ ਵੀ ਮਿੱਤਰੋ, ਪੈਂਹਠ ਹਜ਼ਾਰ ਦੀ ਇਹ ਮੈਂ ਮਿਲੂਗੀ ਤੁਹਾਨੂੰ, ਅੱਠਾਂ ਮਹੀਨਿਆਂ ਦੀ ਗੱਭਣਾ ਤੇ ਹਜੇ ਵੀ ਇੱਕ ਟਾਈਮ ਦਾ ਢਾਈ ਕਿਲੋ ਦੁੱਧ ਇਹ ਦਈ ਜਾਂਦੀ ਆ। ਮਤਲਬ ਅੱਠਵਾਂ ਲੱਗਾ ਹੋਇਆ ਜਾਂ ਲੰਘ ਗਿਆ?
ਅੱਠਵਾਂ ਪੂਰਾ ਹੋਣ ਵਾਲਾ ਹੀ ਆ ਬਈ।
ਅੱਠਵਾਂ ਪੂਰਾ ਹੋਣ ਵਾਲਾ ਹੀ ਆ। ਠੀਕ
ਹਾਂ
ਲਿਆ ਵੀਰੇ, ਪੈਂਹਠ ਹਜ਼ਾਰ ਚ ਮਾਨਤਾਨ ਹੋ ਜਾਊਗਾ ਵੀਰੇ।
ਹਾਂਜੀ ਬਈ, ਮਾਨਤਾਨ ਕਰ ਦਿਆਂਗੇ।
ਹੈਂ, ਠੀਕ ਹੈ। ਤੇ ਜਿਹੜੀ ਬਈ ਰਮੀ ਵੀਰੇ ਤਿੰਨ ਨੰਬਰ ਤੇ ਮੈਂ ਆ ਫਿਰ ਸੂਪੀ?
ਹਾਂਜੀ, ਇਹ ਤਾਜੀ ਸੂਈ ਆ ਬਈ, ਰਾਤ ਕੱਟੀ ਆ ਬਈ।
ਠੀਕ ਹੈ, ਕੱਟੀ ਦੇਗੀ ਕੱਟਾ? ਕੱਟੀ, ਠੀਕ ਆ। ਤੇ ਜੇਰ ਠੀਕ, ਜੇ ਜੇਰ ਜੂਰ ਪਾਤੀ ਵੀਰੇ ਨੇ?
ਹਾਂ, ਕੱਟੀ ਵੀ ਜਮਾਂ ਜੈਡ ਬਲੈਕ ਆ, ਆਪ ਵੀ ਜਮਾਂ ਜੈਡ ਬਲੈਕ, ਜੇਰ ਜੂਰ ਵਧੀਆ ਓਕੇ ਪਾਏ।
ਠੀਕ ਹੈ। ਕਿੰਨਵਾਂ ਸੂਆ ਸੂਈ ਆ, ਕੀ ਇਹਦੇ ਦੁੱਧ ਦਾ ਰਿਕਾਰਡ ਆ ਬਾਈ?
ਇਹ ਤੀਜਾ ਸੂਆ ਸੂਈ ਆ, ਚੌਦਾਂ ਕਿਲੋ ਦੁੱਧ ਦਿੱਤਾ ਇਹਨੇ ਪਿਛਲੇ ਸੂਏ।
ਠੀਕ ਹੈ, ਦੁੱਧ ਇਹਨਾਂ ਦਾ ਦੇ ਦੂਗੀ ਟੌਰਾਂ ਨਾਲ, ਵੱਡੀ ਵੁੱਡੀ ਆ ਮੈਂ।
ਹਾਂਜੀ ਹਾਂਜੀ, ਵੱਡੀ ਬਹੁਤ ਆ ਮੱਝ, ਬਾਹਲੀ ਜ਼ਿਆਦਾ ਵੱਡੀ।
ਠੀਕ ਆ।
ਹਾਂਜੀ,
ਲੇਵਾ ਲੂਵਾ ਚਵਾਈ ਚਵਾਈ ਪਾਸ ਕਰ ਲਈ ਇੱਕ ਰੀ?
ਚੋਣ ਚੋਣ ਵਧੀਆ। ਹਾਂਜੀ, ਸਾਫ ਆ ਚਵਾਈ।
ਓਕੇ ਨਿਕਲੀ ਜਾਵਾਂ।
ਹਾਂਜੀ, ਥੋੜੀ ਜੀ ਚਵਾਈ ਦੀ ਬੇਮਲੂਮੀ ਜੀ ਟੈਟ ਲੱਗੀ ਆ ਹਜੇ, ਪਤਾ ਨਹੀਂ ਤਾਜੀ ਸੂਈ ਕਰਕੇ।
ਠੀਕ ਹੈ, ਰੇਟ ਕੀ ਰਹੂਗਾ ਬਾਈ? ਤਾਜੀ ਸੂਈ ਕਰਕੇ ਹੋਊਗੀ ਨਾ, ਮਤਲਬ ਸਹੀ ਹੈ ਗੱਲ ਜਿੰਨਾ ਕੋ ਪਤਾ।
ਹਾਂਜੀ ਹਾਂਜੀ ਹਾਂਜੀ, ਜਿਹੜੀ ਗੱਲ ਆ ਵਾ ਮੰਨ ਲਓ ਦੱਸ ਪਚਾਨਵੇਂ ਹਜ਼ਾਰ ਰੁਪਈਆ ਦਾ ਬਈ।
ਹਾਂ, ਤੇ ਰਮੀ ਬਾਈ ਰੇਟ ਕੀ ਰਹੂਗਾ ਇਹਦਾ ਵੀਰੇ? ਪਚਾਨਵੇਂ ਹਜ਼ਾਰ ਰੁਪਏ ਮਾਨਤਾਨ ਹੋ ਜੂ ਇਹਦੇ?
ਹਾਂਜੀ, ਮਾਨਤਾਨ ਹੋ ਜੂ ਬਾਈ।
ਠੀਕ ਹੈ, ਕੱਢੀ ਬਾਹਰ ਨੂੰ ਬਾਈ ਯਾਰ। ਲੈ ਵੀ ਮਿੱਤਰੋ, ਸਿਰਫ ਪਚਾਨਵੇਂ ਹਜ਼ਾਰ ਦੇ ਵਿੱਚ ਬੂਟੇ ਜਿੱਡੀ ਮੈਂ ਮਿਲ ਜਾਣੀ ਆ ਤੁਹਾਨੂੰ। ਦੇਖੋ ਕਿਰਾਂ ਦੀ ਤੁਸੀਂ ਆ ਮੈਂ ਵੇਖ ਲਓ ਬਾਈ, ਆ ਮਈਆਂ ਦਾ ਕਿੱਥੇ ਇੱਕ ਇੱਕ ਤੀਹ ਤੀਹ ਚਾਲੀ ਚਾਲੀ ਰੇਟ ਹੁੰਦੇ ਸੀ, ਅੱਜ ਇੰਨਾ ਮੰਦਾ ਆ ਗਿਆ। ਜਿਹੜੇ ਘਰੇਲੂ ਬੰਦੇ ਆ ਉਹਨਾਂ ਨੂੰ ਬੇਨਤੀ।
ਬਾਈ ਜਮਾਂ ਮੱਝ ਵੀ ਹਰਿਆਣੇ ਵਾਲੀ ਮੱਝ, ਜਿਵੇਂ ਮੰਨ ਲਓ ਹਰਿਆਣੇ ਚੋਂ ਕੱਟੀ ਕੁੱਟੀ ਆਈ ਐਂ ਲੱਗਦੀ ਹੈ।
ਹਾਂ ਹਾਂ, ਵੇਖੋ ਲੇਵਾ ਲੂਵਾ ਵੇਖੋ ਕਿਰਾਂ ਦੀ ਮੈਂ ਦਾ ਬਾਈ। ਹੂੰ, ਐਡੀਆਂ ਐਡੀਆਂ ਮਈਆਂ ਦਾ ਬਈ ਰੇਟ ਇੱਕ ਵੀਹ ਤੀਹ ਹੁੰਦਾ ਸੀ ਤੇ ਅੱਜ ਵੇਖ ਲਓ ਤੁਸੀਂ ਭਰਾਵੋ ਕਿੱਥੇ ਆਇਆ ਪਿਆ ਬਾਜ਼ਾਰ। ਆਪ ਹਿਸਾਬ ਲਾ ਲਓ, ਜਿਹੜੇ ਘਰੇਲੂ ਬੰਦੇ ਆ ਮੰਨ ਲਾ ਕਹਿ ਦਿੰਦੇ ਇੰਨੇ ਮੰਗਣੇ ਆ, ਬਾਅਦ 'ਚ ਕਹਿ ਦਿੰਦੇ ਬਈ ਵਿਕਦਾ ਨਹੀਂ। ਆਹ ਵੀਰੇ ਆਹ ਤੁਸੀਂ ਵੇਖ ਲਓ ਵੀ ਮੰਨ ਲਓ ਕਿੱਥੇ ਬਾਜ਼ਾਰ ਆ ਗਿਆ ਵਾ ਬਾਈ। ਨਹੀਂ ਤਾਂ ਅੱਜ ਇਹਨਾਂ ਮਈਆਂ ਦੇ ਰੇਟ ਆ ਜਿਹੜੇ ਤੁਹਾਨੂੰ ਵੀ ਪਤਾ ਬਾਈ ਕਿੱਥੇ ਜਾਣੇ ਸੀਗੇ। ਥੱਲੋਂ ਥੱਲੋਂ ਮੈਂ ਪੂਰੀ ਜ਼ਬਰਦਸਤ ਆ, ਨਾਲੇ ਪੂਰੀ ਵੱਡੀ ਆ, ਨਾਲੇ ਇਹ ਨਹੀਂ ਹੈਗਾ ਵੀ ਖੋਲਾ ਕਹਿ ਸਕਦੇ, ਝੋਟੀ ਅੰਗ ਆ, ਸੋਹਣੀ ਤਿਆਰ ਹੋ ਕੇ ਸੂਈ ਆ ਕਰਮਾਂ ਵਾਲੀ, ਕੱਟੀ ਨੂੰ ਇਹਨੇ ਜਨਮ ਦਿੱਤਾ ਵਾ। ਇਹਦਾ ਰੇਟ ਸਿਰਫ ਪਚਾਨਵੇਂ ਹਜ਼ਾਰ ਐਡੀਆਂ ਐਡੀਆਂ ਮਈਆਂ।
ਕੱਦ ਵੇਖ ਲਓ ਕਿੱਡਾ।
ਹੂੰ, ਪਚਾਨਵੇਂ ਹਜ਼ਾਰ ਦੇ ਵਿੱਚ ਐਡੀ ਐਡੀ ਮੈਂ ਜਿਹੜੀ ਮਿਲਦੀ ਆ ਬਾਈ, ਕਿਉਂਕਿ ਅੱਜ ਇਹ ਮੈਂ ਲਊਗਾ ਜਿਹੜਾ ਦੁੱਧ ਪੀ ਕੇ ਪਝੱਤਰ ਅੱਸੀ ਹਜ਼ਾਰ ਦੀ ਇਹ ਤੋਕੜ ਗੱਭਣ ਕਰਕੇ ਵੀ ਵਿਕ ਜਾਣੀ ਹੈ ਜਦੋਂ ਕੱਟੀ ਇਹਦੇ ਮਗਰ ਹੋਈ। ਤੇ ਕੀ ਘਾਟਾ ਵਾ ਬਾਈ ਇਹਨੂੰ ਲੈ ਕੇ ਦੁੱਧ ਪੀਣ ਵਾਲੇ ਬੰਦੇ ਨੂੰ, ਕੋਈ ਮਾੜੀ ਚੀਜ਼ ਨਹੀਂ ਗੀ। ਰਮੀ ਬਾਈ ਨੰਬਰ ਦੇਈ ਕਿਹਨਾਂ ਦੀ ਜੀ?
ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ,
ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ ਸੌ ਚੌਵੀ, ਸਤਾਨਵੇਂ ਅੱਠ ਸੌ ਦਸ ਉਣਹੱਤਰ ਸੱਤ।
ਉਣਹੱਤਰ ਸੱਤ ਸੌ ਉਣਹੱਤਰ ਸੱਤ ਸੌ ਚੌਵੀ।
ਠੀਕ ਹੈ ਬਾਈ, ਓਕੇ।
ਇੱਕ ਤੇਰੀਆਂ ਵੀਡੀਓ ਦੇ ਕਮੈਂਟ ਯਾਰ ਬੜੇ ਕਰਦੇ ਲੋਕ ਗਲਤ, ਆਪਾਂ ਤਾਂ ਮੈਂ ਤਾਂ ਕਿਹਾ ਉਹਦੇ ਵੀਡੀਓ ਵੇਖ ਕੇ ਆਪਣੇ ਤੇ ਕਰਦੇ, ਹੋਰ ਵੀ ਦੋ ਤਿੰਨਾਂ ਤੇ ਇੱਕ ਬੰਦਾ ਹੀ ਆ, ਇੱਕ ਬੰਦਾ ਹੀ ਆ, ਉਸੇ ਦੇ ਕਮੈਂਟ ਕੀਤੇ ਆ।
ਹਾਂ ਹਾਂ ਇੱਕ ਹਾਂ, ਉਹ ਬਹੁਤ ਰੇਟ ਲਾਉਂਦਾ।
ਉਹ ਪਤਾ ਨਹੀਂ ਤੇਰੇ ਕਹਿਣਗੇ ਰੇਟ ਜ਼ਿਆਦੇ, ਉਹ ਪਤਾ ਨਹੀਂ ਉਹਨਾਂ ਦਾ ਕੰਮ ਹੀ ਇਹ ਵਿਚਾਰਿਆਂ ਦਾ, ਉਹਨਾਂ ਨੇ ਬਹਿ ਕੇ ਏਸੀ 'ਚ ਕਮੈਂਟ ਹੀ ਕਰਨੇ।
ਉਹ ਬਾਈ ਉਹ ਬੈਣ ਉਹਨਾਂ ਵਿਹਲੇ।
ਜਿਹੜਾ ਬਈ ਪਹੂ ਸਾਂਭਦਾ ਉਹਨੂੰ ਤਾਂ ਪਤਾ ਰੇਟ ਦਾ ਹੁੰਦਾ ਕਿ ਨਹੀਂ।
ਹਾਂ, ਉਹ ਜਿੰਨੇ ਬਾਈ ਜਦੋਂ ਉਹਨੇ ਵੇਚਣੀ ਹੋਈ ਉਦੋਂ ਨਹੀਂ ਨਾ ਉਹਨੇ ਕਹਿਣਾ ਵੀ ਮੈਨੂੰ ਕਹਿ ਮੇਰੇ।
ਹਾਂ ਹਾਂ, ਇੰਨੀ ਗਰਮੀ 'ਚ ਪਹੂ ਸਾਹਮਣੇ ਦੇਖ ਲਾ ਕਿੰਨੇ ਔਖੇ ਆ।
ਹਾਂ, ਇੱਕ ਕਹਿੰਦਾ ਇੱਕ ਦਿਨ ਕਿ ਮੈਂ ਤਾਂ ਉਹਨੇ ਲੱਖ ਇੱਕ ਵੀਹ ਮੰਗਿਆ, ਤੈਨੂੰ ਲੱਖ ਲਾਈ ਜਾਣ, ਕਹਿੰਦਾ ਸੱਠ ਕੁ ਦੀ ਮਿਲ ਜਾਂਦੀ ਆ ਇਹੋ ਜੀ।
ਹਾਂ, ਇਵੇਂ ਹੀ ਆ, ਪਤਾ ਨਹੀਂ ਉਹਨਾਂ ਨੂੰ ਕਮੈਂਟ ਤੇ ਹੀ ਹੁੰਦੇ ਆ, ਉਹਨਾਂ ਨੇ ਬਹਿ ਕੇ ਬਾ ਕਮੈਂਟ ਹੀ ਕਰਨੇ ਹੁੰਦੇ।
ਯਾਰ ਸੱਠ ਹਜ਼ਾਰ ਰੁਪਏ ਯਾਰ ਪਤਾ ਕੀ ਗੱਲ ਆ, ਜਿਹੜੇ ਵਿਹਲੇ ਬੰਦੇ ਉਹ ਕਮੈਂਟ ਕਰਨ ਜੋਗੇ ਆ। ਹਾਂ, ਬਸ ਉਹਨਾਂ ਦਾ ਕੰਮ ਹੀ ਹੈ ਜੇ।
ਜਿਹੜਾ ਕੰਮ ਕਰਦਾ, ਮਿਹਨਤ ਕਰਦਾ, ਉਹਨੂੰ ਪਤਾ ਹੁੰਦਾ ਪਹੂ ਕਿਵੇਂ ਸਾਂਭੀ ਦੇ ਤੇ ਕੀ ਰੇਟ ਆ।
ਹਾਂ, ਜਿਹੜਾ ਬੰਦਾ ਕਮੈਂਟ ਕਰੂਗਾ ਗਰਾਊਂਡ 'ਚ ਆ ਕੇ ਕਦੇ ਵੀ ਬੋਲਣ ਜੋਗਾ ਨਹੀਂ ਹੁੰਦਾ।
ਹਾਂ।
ਤੇ ਗੱਲਬਾਤ ਲਈ ਨੰਬਰ ਸਕਰੀਨ ਤੇ, ਤਿੰਨ ਜਾਨਵਰ ਆ ਬਾਈ ਦੇ, ਪਿੰਡ ਘੱਲ ਖੁਰਦ, ਜ਼ਿਲ੍ਹਾ ਫਿਰੋਜ਼ਪੁਰ।